बेटा जी, क्या नाम है आपका?
ਮੇਰਾ ਨਾਮ ਮਨਿਕਾ ਹੈ, ਮੈਂ ਪੰਜਾਬ ਯੂਨੀਵਰਸਿਟੀ ਤੋਂ PSU ਲਲਕਾਰ ਵੱਲੋਂ ਆਇਆ ਸੀ।
ਜੀ, ਤੇ ਤੁਸੀਂ ਇਹ ਆਪਣੇ ਦੇ ਨਾਲ ਜਿਹੜੀ ਫੋਟੋ ਚੁੱਕੀ ਹੋਈ ਆ, ਇਹ ਕੌਣ ਨੇ?
ਇਹ ਜੀ ਇੱਕ ਬਹੁਤ ਹੀ ਪ੍ਰਸਿੱਧ ਲੇਖਿਕਾ ਹੈ ਭਾਰਤ ਦੀ, ਅਰੁੰਧਤੀ ਰੋਏ, ਜਿਹਦੇ ਖਿਲਾਫ ਹੁਣੇ ਹੀ ਭਾਰਤ ਸਰਕਾਰ ਵੱਲੋਂ UAPA ਮੜ੍ਹਿਆ ਗਿਆ ਹੈ। ਤੇ ਮਤਲਬ ਇਹ ਸਿਰਫ ਭਾਰਤ 'ਚ ਨਹੀਂ, ਪੂਰੇ ਸੰਸਾਰ 'ਚ ਬਹੁਤ ਪ੍ਰਸਿੱਧ ਲੇਖਿਕਾ ਹੈ, ਜਿਹਨੇ ਲਗਾਤਾਰ ਜਿਹੜਾ ਵੀ ਕੰਮ ਕੀਤਾ ਹੈ, ਲੋਕ ਪੱਖੀ ਕੰਮ ਕੀਤਾ ਹੈ, ਜੋ ਜਿੱਥੇ ਕਿਤੇ ਵੀ ਲੋਕਾਂ ਦੀ ਆਵਾਜ਼ ਦਬਾਈ ਜਾਂਦੀ ਹੈ, ਉਹਨਾਂ ਬਾਰੇ ਆਰਟੀਕਲਸ ਲਿਖਿਆ, ਕਿਤਾਬਾਂ ਲਿਖੀਆਂ ਤੇ ਇੱਕ ਚੰਗਾ ਕੰਮ ਕੀਤਾ ਹੈ। ਤੇ ਸਰਕਾਰ ਜਿੱਥੇ ਵੀ ਜ਼ਬਰ ਕਰਦੀ ਹੈ, ਹਮੇਸ਼ਾ ਬੁਲੰਦ ਆਵਾਜ਼ ਵਿੱਚ ਸਰਕਾਰ ਦੀ ਜਿਹੜੀ ਹੈ ਨਿਖੇਧੀ।
ਤੁਸੀਂ ਕਹਿੰਦੇ ਹੋ ਇਹ ਸਾਊਥ ਦੀ ਹੈਗੀ ਆ ਸ਼ਾਇਦ।
ਹਾਂਜੀ।
ਜੀ ਜੀ, ਤੁਸੀਂ ਪੰਜਾਬ ਦੇ ਹੋ?
ਹਾਂਜੀ।
ਲੇਕਿਨ ਤੁਸੀਂ ਸਾਊਥ ਦੀ ਇੱਕ ਲੇਡੀ ਦੀ ਫੋਟੋ ਚੱਕ ਰੱਖੀ ਆ, ਕਿਉਂ ਚੱਕੀ ਆ?
ਨਹੀਂ, ਇਹਦੇ 'ਚ ਕੋਈ ਸਾਊਥ ਪੰਜਾਬ ਦਾ ਚੱਕਰ ਨਹੀਂਗਾ। ਇਹ ਤਾਂ ਜੋ ਵੀ ਕਿਤੇ ਲੋਕਾਂ ਦੇ ਵਾਸਤੇ ਬੋਲਦਾ ਹੈ, ਜਦੋਂ ਕਿਤੇ ਵੀ ਕਿਸੇ ਨਾਲ ਵੀ ਧੱਕਾ ਹੁੰਦਾ ਹੈ, ਉਹਦੇ ਖਿਲਾਫ ਆਪਾਂ ਨੂੰ ਬੋਲਣਾ ਚਾਹੀਦਾ ਹੈ, ਉਹਦੇ ਹੱਕ 'ਚ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਅੱਜ ਉਹਨਾਂ ਖਿਲਾਫ ਅੱਜ UAPA ਲਾਇਆ ਗਿਆ, ਸਿਰਫ ਇਹਦੇ ਖਿਲਾਫ ਨਹੀਂ, ਪ੍ਰੋਫੈਸਰ ਸ਼ੌਕਤ ਹੁਸੈਨ, ਉਹਨਾਂ ਦੇ ਖਿਲਾਫ ਵੀ, ਹੋਰ ਵੀ ਕਿੰਨੇ ਹੀ ਨੌਜਵਾਨ ਵੀ ਨੇ ਜਿਹੜੇ ਐਕਟਿਵਿਸਟ ਨੇ, ਸਾਡੇ ਵਰਗੇ ਯੂਨੀਵਰਸਿਟੀਆਂ 'ਚ ਕੰਮ ਕਰਦੇ ਆ, ਹੋਰ ਹੋਰ ਥਾਵਾਂ ਤੇ ਕੰਮ ਕਰਦੇ ਆ, ਉਹਨਾਂ ਤੇ ਵੀ ਜਦੋਂ ਵੀ ਕੋਈ ਵੀ ਸਰਕਾਰ ਖਿਲਾਫ ਬੋਲਦਾ, ਪੱਤਰਕਾਰ ਨੇ, ਉਹਨਾਂ ਤੇ UAPA ਲਾਇਆ ਜਾਂਦਾ ਹੈ। ਜਿਵੇਂ ਇੱਕ ਸਿੱਦੀਕ ਕੱਪਨ ਪੱਤਰਕਾਰ ਸੀ, ਜੋ ਹਾਥਰਸ 'ਚ ਗੈਂਗ ਰੇਪ ਦੀ ਘਟਨਾ ਹੋਈ ਸੀ, ਉਹਨਾਂ ਨੇ ਉਹਦੀ ਰਿਪੋਰਟਿੰਗ ਕੀਤੀ, ਉਹਨਾਂ ਤੇ UAPA ਮੜ੍ਹ ਦਿੱਤਾ ਗਿਆ। ਤਾਂ ਜਿੱਥੇ ਕਿਤੇ ਵੀ ਕਿਸੇ ਖਿਲਾਫ ਵੀ ਜਦੋਂ ਇਹੋ ਜਿਹੇ ਕਾਲੇ ਕਾਨੂੰਨ ਮੜ੍ਹੇ ਜਾਂਦੇ ਤਾਂ ਉਹਨਾਂ ਵਾਸਤੇ ਬੋਲਣਾ ਆਪਣਾ ਫਰਜ਼ ਬਣਦਾ ਹੈ।
ਤੇ ਤੁਸੀਂ ਕੀ ਕਰਦੇ ਹੋ?
ਮੈਂ MA sociology.
ਹਾਂ, ਤੁਸੀਂ ਸਟੂਡੈਂਟ ਹੋ?
ਹਾਂਜੀ।
ਤੇ ਤੁਸੀਂ, ਮੈਂ ਜਿੱਦਾਂ ਦੇਖ ਰਿਹਾ, ਤੁਸੀਂ ਇਸ ਵੇਲੇ ਜਲੰਧਰ ਆਏ ਹੋ, ਹਾਂਜੀ, ਇੱਕ ਕਨਵੈਨਸ਼ਨ ਦੇ ਵਿੱਚ। ਕਈ ਲੋਕ ਇਹ ਕਹਿੰਦੇ ਨੇ ਕਿ ਸਟੂਡੈਂਟ ਕੀ ਕਰਦੇ ਫਿਰਦੇ ਆ ਇਹ?
ਇਹ ਦੇਖੋ, ਸਭ ਤੋਂ ਵੱਡੀ ਗੱਲ, ਮਤਲਬ ਸਭ ਤੋਂ ਵੱਡੀ ਜ਼ਿੰਮੇਵਾਰੀ ਸਟੂਡੈਂਟਸ ਦੀ ਬਣਦੀ ਹੈ, ਵਿਦਿਆਰਥੀਆਂ ਦੀ ਬਣਦੀ ਹੈ, ਕਿਉਂਕਿ ਆਪਾਂ ਵੇਖੀਏ ਵੀ ਯੂਨੀਵਰਸਿਟੀਆਂ 'ਚ ਇੱਕ ਇਹੋ ਜਿਹਾ ਤਬਕਾ ਆਉਂਦਾ ਜੋ ਸਭ ਤੋਂ ਚੇਤੰਨ ਹੈ, ਜਿਹਦੇ ਕੋਲ ਪੜ੍ਹਨ ਦਾ ਸਮਾਂ ਹੈ। ਮਤਲਬ ਇੱਕ ਆਪਾਂ ਦੇਖੀਏ ਵੀ ਜਿਹੜੇ ਭਾਰਤ ਦੇ ਆਮ ਲੋਕ ਨੇ ਨਾ, ਕਿੰਨੇ ਅੱਧ ਨਾਲੋਂ ਜ਼ਿਆਦਾ ਆਬਾਦੀ ਤਾਂ ਦੋ ਦੋ ਟਾਈਮ ਦੀ ਰੋਟੀ ਕਮਾਉਣ 'ਚ ਹੀ ਰੁੱਝੀ ਹੈ, ਤੇ ਜਿਹੜੇ ਵਿਦਿਆਰਥੀ ਇੱਥੇ ਤੱਕ ਪਹੁੰਚਦੇ ਆ, ਅੱਜ ਕੱਲ੍ਹ ਤਾਂ ਉਹ ਸਿੱਖਿਆ ਦਾ ਵੀ ਨਿੱਜੀਕਰਨ ਕੀਤਾ ਜਾ ਰਿਹਾ, ਪਰ ਫਿਰ ਵੀ ਜੋ ਥੋੜ੍ਹੇ ਬਹੁਤ ਵਿਦਿਆਰਥੀ ਉਚੇਰੀ ਸਿੱਖਿਆ ਤੱਕ ਪਹੁੰਚ ਸਕਦੇ ਆ, ਉਹਨਾਂ ਕੋਲ ਇੰਨੀ ਸਮਝ ਹੈ, ਇੰਨਾ ਟਾਈਮ ਹੈ ਕਿ ਉਹ ਜਿਹੜੇ ਆਪਦੀ ਜ਼ਿੰਮੇਵਾਰੀਆਂ ਤੋਂ ਇਲਾਵਾ ਵੀ ਜਿਹੜਾ ਸਮਾਜ ਬਾਰੇ, ਉਹਦੇ ਬਾਰੇ ਸੋਚ ਸਕਣ। ਮਤਲਬ ਅਸੀਂ ਭਗਤ ਸਿੰਘ ਬਾਰੇ ਜਦੋਂ ਗੱਲ ਕਰਨੇ ਆ, ਉਹਨਾਂ ਨੇ ਵੀ ਕਿਹਾ ਸੀ ਵੀ ਵਿਦਿਆਰਥੀਆਂ ਦਾ ਮੁੱਖ ਕੰਮ ਪੜ੍ਹਾਈ ਕਰਨਾ ਹੈ, ਪਰ ਉਹ ਤੋਂ ਬਿਨਾਂ ਉਹਨਾਂ ਨੂੰ ਸਮਾਜ ਨੂੰ ਹੋਰ ਚੰਗਾ ਬਣਾਉਣ ਵਾਸਤੇ ਵੀ ਕੰਮ ਕਰਨੇ ਚਾਹੀਦੇ ਆ। ਤੇ ਅੱਜ ਵਿਦਿਆਰਥੀਆਂ ਦੀ ਜ਼ਿੰਮੇਵਾਰੀ ਹੈ ਵੀ ਜਿੱਥੇ ਕਿਤੇ ਵੀ ਧੱਕਾ ਹੁੰਦਾ ਹੈ, ਉਹ ਉੱਥੇ ਜਾ ਕੇ ਜੋ ਵੀ ਧੱਕਾ ਕਰ ਰਿਹਾ, ਉਹਦੇ ਖਿਲਾਫ ਬੋਲਣ।
ਤੇ ਜਿੱਦਾਂ ਆਪਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਦੇਖਦੇ ਹਾਂ, ਜਿਹੜੀਆਂ ਪਹਿਲਾਂ ਮੂਵਮੈਂਟਸ ਰਹੀਆਂ ਨੇ, ਉਹਨਾਂ ਵਿੱਚ ਸਟੂਡੈਂਟਸ ਦਾ ਵੱਡਾ ਯੋਗਦਾਨ ਰਿਹਾ, ਲੇਕਿਨ ਅੱਜ ਕੱਲ੍ਹ ਇਹ ਸ਼ਾਇਦ ਕੁਝ ਘਟ ਨਹੀਂ ਗਿਆ?
ਇਹ ਦੇਖੋ, ਹਰ ਸਮੇਂ ਦੀ ਆਪਦਾ ਰੋਲ ਹੁੰਦਾ ਹੈ। ਪਹਿਲਾਂ ਰਿਹਾ ਸੀਗਾ, ਹੁਣ ਵੀ ਜਿਹੜੀਆਂ ਵੀ ਆਪਾਂ ਗੱਲ ਕਰੀਏ ਵੀ ਯੂਨੀਵਰਸਿਟੀਆਂ ਨੇ, ਉਹਨਾਂ 'ਚ ਲਗਾਤਾਰ ਲੋਕ ਤਾਂ ਲੱਗੇ ਆ ਕੰਮ ਕਰਨ ਨੂੰ, ਤੇ ਜਦੋਂ ਵੀ ਕਿਤੇ ਵੀ ਧੱਕਾ ਹੁੰਦਾ, ਉਦੋਂ ਵਿਦਿਆਰਥੀ ਅੱਗੇ ਆਉਂਦੇ ਹੀ ਨੇ। ਭਾਵੇਂ ਆਪਾਂ ਪਿੱਛੇ PU ਦੇ ਸੈਂਟਰਲਾਈਜੇਸ਼ਨ ਦੀ ਜਦੋਂ ਗੱਲ ਕਰੀਏ, ਉਦੋਂ ਵੀ ਇੱਥੇ ਮੋਹਾਲੀ ਤੋਂ ਚੰਡੀਗੜ੍ਹ ਮਾਰਚ ਕੀਤਾ ਸੀ, ਤੇ ਉਹਦੇ 'ਚ ਵੀ 1000 ਦੇ ਕਰੀਬ, 1000 ਤੋਂ ਵੱਧ ਹੀ ਵਿਦਿਆਰਥੀ ਅੱਗੇ ਆਏ ਸੀ। ਮਤਲਬ ਐਂ ਨੀਗਾ ਵੀ ਵਿਦਿਆਰਥੀ ਕਦੇ ਹੁਣ ਅੱਗੇ ਨਹੀਂ ਆਉਣਗੇ ਜਾਂ ਪਹਿਲਾਂ ਸਿਰਫ ਅੱਗੇ ਆਏ ਸੀਗੇ। ਜਦੋਂ ਵੀ ਲੋੜ ਹੋਏਗੀ, ਜਦੋਂ ਵੀ ਕਿਤੇ ਧੱਕਾ ਹੋਏਗਾ, ਵਿਦਿਆਰਥੀ ਹਮੇਸ਼ਾ ਹੀ ਵੱਧ ਚੜ੍ਹ ਕੇ ਅੱਗੇ ਆਉਣਗੇ।
ਤੇ ਜਿਸ ਤਰ੍ਹਾਂ ਦੀ ਦੇਸ਼ ਦੀ ਰਾਜਨੀਤੀ ਚੱਲ ਰਹੀ ਆ, ਜਿਹਦੇ ਵਿੱਚ ਇਸ ਤਰ੍ਹਾਂ ਦਾ ਗਰੋਥ ਚੱਲ ਰਿਹਾ ਜਿਹਦੇ ਵਿੱਚ ਰੋਜ਼ਗਾਰ ਨਹੀਂ ਹੈ।
ਹਾਂਜੀ।
ਤੇ ਬਹੁਤ ਸਾਰੇ ਸਾਡੇ ਬੱਚੇ ਨਵੇਂ, ਜਿਹੜੇ ਨਵੇਂ ਨਿਕਲ ਰਹੇ ਨੇ, ਉਹ ਰੋਜ਼ਗਾਰ ਮੰਗ ਰਹੇ ਨੇ। ਤੇ ਲੇਕਿਨ ਰੋਜ਼ਗਾਰ ਦੀ ਜਿਹੜੀ ਗੱਲ ਹੈਗੀ ਆ, ਰਾਜਨੀਤੀ ਦੇ ਵਿੱਚ ਵੱਡੇ ਪਰਿਪੇਖ ਦੇ ਵਿੱਚ ਨਹੀਂ ਹੋ ਰਹੀ। ਇਹ ਨੌਜਵਾਨ ਕਿੱਥੇ ਗਾਇਬ ਹੋ ਗਿਆ?
ਨਹੀਂ, ਬਿਲਕੁਲ ਜੀ, ਨੌਜਵਾਨ ਤਾਂ ਨੌਕਰੀਆਂ ਵਾਸਤੇ ਹੀ ਕੰਮ, ਮਤਲਬ ਨੌਕਰੀਆਂ ਉਹ ਤਾਂ ਚਾਹੁੰਦੇ ਹੀ ਨੇ, ਤੇ ਉਹ ਆਪਾਂ ਨੂੰ ਉੱਥੇ ਦਿਖਦਾ ਜਦੋਂ ਮਤਲਬ ਇੱਕ ਸਿਰਫ ਚਪੜਾਸੀ ਦੀ ਪੋਸਟ ਪਿੱਛੇ 3400 ਜਿਹੜੇ PhD ਕੀਤੇ ਨੌਜਵਾਨ ਨੇ, ਉਹ ਆਉਂਦੇ ਨੇ। ਮਤਲਬ ਇਹ ਨੀ ਗਾ ਵੀ ਜੇ ਉਹ ਨੌਕਰੀ ਦੀ ਮੰਗ ਨਹੀਂ ਕਰ ਰਹੇ, ਉਹ ਇੰਨਾ ਜਦੋਂ ਆਪਾਂ ਕਹੀਏ ਵੀ 10-10 ਪੋਸਟਾਂ ਪਿੱਛੇ ਹਜ਼ਾਰ ਹਜ਼ਾਰ ਲੋਕ, ਲੱਖਾਂ ਲੱਖਾਂ ਲੋਕ ਅਪਲਾਈ ਕਰਦੇ ਆ, ਤਾਂ ਉੱਥੋਂ ਆਪਾਂ ਨੂੰ ਪਤਾ ਚੱਲਦਾ ਵੀ ਉਹ ਨੌਜਵਾਨ ਉੱਥੇ ਹੈ। ਤੇ ਅੱਜ ਲੋੜ ਹੈ ਵੀ ਆਪਾਂ ਉਹਨਾਂ ਨੌਜਵਾਨਾਂ ਤੱਕ ਪਹੁੰਚ ਕੇ ਉਹਨਾਂ ਨੂੰ ਚੇਤੰਨ ਕਰੀਏ। ਜੋ ਸਰਕਾਰ ਭਰਮਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਤੁਸੀਂ ਆਪਦੇ ਕੰਮ ਸ਼ੁਰੂ ਕਰ ਲਓ ਜੀ, ਤੁਸੀਂ ਨਿੱਜੀ ਕੰਪਨੀਆਂ 'ਚ ਕੰਮ ਕਰੋ, ਉਹ ਜ਼ਿਆਦਾ ਉਹ ਦੇਸ਼ ਚਲਾ ਰਹੇ ਨੇ, ਉਹਨਾਂ ਸਭ ਵਹਿਮਾਂ ਨੂੰ ਦੂਰ ਕਰਕੇ ਨੌਜਵਾਨ ਨੂੰ ਜਥੇਬੰਦ ਕਰਨ ਦੀ ਲੋੜ ਹੈ, ਤਾਂ ਹੀ ਇਹਨਾਂ ਸਰਕਾਰਾਂ ਨੂੰ ਆਪਾਂ ਇਹਨਾਂ ਨੂੰ ਹਰਾ ਸਕਦੇ ਹਾਂ।
ਜਿਸ ਤਰ੍ਹਾਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਤੇ ਬਹੁਤ ਸਾਰੇ ਨੌਜਵਾਨ ਬਾਹਰ ਨੂੰ ਜਾ ਰਹੇ ਆ।
ਹਾਂਜੀ।
ਬਹੁਤ ਸਾਰੇ ਇੱਥੇ ਸੰਘਰਸ਼ ਕਰ ਰਹੇ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਇਹਨਾਂ ਸਾਰੇ ਨੌਜਵਾਨਾਂ ਲਈ ਤੁਹਾਡਾ ਕੀ ਸੰਦੇਸ਼ ਹੈਗਾ ਅੱਜ ਦਾ?
ਦੇਖੋ, ਹੁਣ ਤਾਂ ਬਾਹਰ ਵੀ ਉਹਨਾਂ ਨੇ ਵੀ ਸਖਤ ਕਰਤੇ ਨੇ ਤੇ ਉੱਥੇ ਵੀ ਰਹਿਣਾ ਕੋਈ ਬਹੁਤਾ ਸੌਖਾ ਨਹੀਂ, ਜਿੰਨੀ ਮਹਿੰਗਾਈ ਉੱਥੇ ਵੀ ਵੱਧ ਰਹੀ ਹੈ। ਮਤਲਬ ਪੂਰੇ ਸੰਸਾਰ ਪੱਧਰ ਤੇ ਹੀ ਆਪਾਂ ਦੇਖੀਏ ਵੀ ਲੋਕਾਂ ਵਾਸਤੇ, ਅੱਜ ਆਮ ਲੋਕਾਂ ਵਾਸਤੇ ਜੀਣਾ ਮੁਸ਼ਕਿਲ ਹੋ ਰਿਹਾ। ਬੁਨਿਆਦੀ ਸਹੂਲਤਾਂ ਦਾ ਕਾਰਨ ਹਰ ਹੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਉਹਨਾਂ ਵਾਸਤੇ, ਨੌਜਵਾਨਾਂ ਵਾਸਤੇ ਇਹੀ ਸੁਨੇਹਾ ਵੀ ਅੱਜ ਸਭ ਤੋਂ ਵੱਧ ਤਾਕਤ ਇਕਜੁੱਟਤਾ 'ਚ ਹੁੰਦੀ ਹੈ। ਸਭ ਤੋਂ ਵੱਧ ਤਾਕਤ ਆਹੀ ਹੈ ਵੀ ਤੁਸੀਂ ਜਥੇਬੰਦ ਹੋ ਕੇ, ਇਕੱਠੇ ਹੋ ਕੇ, ਆਪਦੇ ਹੱਕਾਂ ਵਾਸਤੇ ਜਾਗਰੂਕ ਹੋ ਕੇ ਲੜੋਗੇ, ਤਾਂ ਹੀ ਇਹਨਾਂ ਸਰਕਾਰਾਂ ਤੋਂ ਬਿਨਾਂ ਕੋਈ ਉਮੀਦ ਕੀਤੇ ਆਪਾਂ ਆਪਦਾ ਜਿਹੜਾ ਭਵਿੱਖ ਹੈ ਉਹ ਸੁਧਾਰ ਸਕਦੇ ਹਾਂ।